श्री गुरु तेग बहादुर साहिब के तीन सौ पचासवें शहीदी दिवस को समर्पित punjab सरकार की श्रद्धा और सत्कार से भरपूर पहल। punjab के तेईस जिलों में गुरु साहिब के जीवन और बलिदान को दर्शाते light and sound show. Srinagar, Gurdaspur, Faridkot और तख्त श्री दमदमा साहिब तलवंडी साबो से अनंतपुर साहिब तक चार महान नगर कीर्तन तथा तेईस, चौबीस और पच्चीस नवंबर को अनंतपुर साहिब में होने वाले भव्य समागमों में मुख्यमंत्री सरदार भगवंत सिंह जी मान की ओर से सभी को नतमस्तक होने का हार्दिक अनुरोध। आइए अपनी अटूट श्रद्धा और सत्कार के साथ इन समागमों का हिस्सा बने।
ਮੈਂ inspector Kulwant Singh, incharge P O staff fatehgarh Sahib। ਇੱਕ ਦੋਸ਼ੀ ਮੁਕੱਦਮਾ ਨੰਬਰ ਇੱਕ ਸੌ ਛੇ ਬਟੇ ਉੱਨੀ, ਚਾਰ ਸੌ ਨੌ ਅਤੇ ਤੇਰ੍ਹਾਂ ਦੀ ਦੋ ਪੀ ਸੀ ਐਕਟ ਥਾਣਾ ਅਮਲੋਹ ਵਿੱਚ ਜਿਹੜਾ ਭਗੌੜਾ ਚੱਲ ਰਿਹਾ ਸੀ। ਇਹ ਮਿਤੀ ਸੱਤ ਸੱਤ ਪੱਚੀ ਤੋਂ ਇਸ ਮੁਕੱਦਮੇ 'ਚ ਭਗੌੜਾ ਸੀ। ਇਹਦੇ ਖਿਲਾਫ ਇੱਕ ਹੋਰ ਵੀ ਚਾਰ ਸੌ ਵੀਹ ਦਾ ਮੁਕੱਦਮਾ ਜਿਹੜਾ ਇੱਕ ਸੌ ਸਤਾਹਠ ਬਟੇ ਪੱਚੀ ਥਾਣਾ ਅਮਲੋਹ ਵਿੱਚ ਦਰਜ ਹੈ। ਇਹ ਲੋਕਾਂ ਦੇ ਖਿਲਾਫ ਦੇ ਪੈਸੇ ਪੂਸੇ ਲੈ ਕੇ ਕੰਬਾਈਨਾਂ ਵਗੈਰਾ ਦਵਾ ਕੇ ਉੱਧਰ ਕਰਨਾਟਕਾ ਸਾਈਡ ਲੈ ਜਾਂਦਾ ਸੀ, ਉੱਥੋਂ ਲੋਨ ਲੂਨ ਕਰਾ ਦਿੰਦਾ ਸੀ, ਉੱਥੇ ਵੀ ਗਾਹਾਂ ਵੇਚ ਵੂਚ ਦਿੰਦਾ ਸੀ। ਇੱਦਾਂ ਦੀਆਂ ਠੱਗੀਆਂ ਚੋਰੀ ਮਾਰਦਾ ਸੀ। ਇਹਦੇ ਬਾਰੇ ਤਫਤੀਸ਼ ਚੱਲ ਰਹੀ ਹੈ। ਕੁਛ ਹੋਰ ਵੀ ਸਾਡੇ ਕੋਲ ਜਿਹੜੀਆਂ ਥਾਣਾ ਅਮਲੋਹ ਵਿਖੇ ਦਰਖਾਸਤਾਂ ਕੰਪਲੇਂਟਾਂ ਇਹਦੇ ਖਿਲਾਫ ਆਈਆਂ ਹੋਈਆਂ, ਉਹ ਬਾਕੀ ਤਫਤੀਸ਼ ਦਾ ਪਾਰਟ ਆ, ਤੁਹਾਨੂੰ ਬਾਅਦ ਦੱਸਾਂਗੇ।
ਕਿਸ ਤਰ੍ਹਾਂ ਇਸ ਨੂੰ ਕਾਬੂ ਕੀਤਾ ਗਿਆ ਜੀ? ਕਿੰਨੇ ਕੁ ਮੁਸ਼ੱਕਤ ਤੱਕ ਤੁਹਾਨੂੰ
ਇਹ ਜਿਹੜਾ ਕੁਲਦੀਪ ਸਿੰਘ ਪੁੱਤਰ ਸਾਧੂ ਸਿੰਘ ਪਿੰਡ ਭਰਪੂਰਗੜ੍ਹ ਦਾ ਰਹਿਣ ਵਾਲਾ, ਇਹ ਆਪਣੇ ਭਾਣਜੇ ਦੇ ਵਿਆਹ 'ਚ ਬੁੱਗਾ ਖੁਰਦ ਆਇਆ ਸੀ। ਇਹ ਕਿਤੇ ਬਰਾਤ ਨੂੰ ਜਾ ਰਿਹਾ ਸੀ ਆਪਣੇ ਨਾਭਾ। ਅਸੀਂ ਕਿਤੇ ਰੋਟੀ ਦੇ ਪੁਲਾਂ 'ਤੇ ਇਹਨੂੰ ਉੱਥੋਂ ਨਾਭੇ ਤੋਂ ਜਿਹੜਾ ਗ੍ਰਿਫਤਾਰ ਕੀਤਾ। ਇਹ ਬਾਹਰ ਕਿਤੇ ਕਰਨਾਟਕਾ ਦੇ ਵਿੱਚ ਰਹਿੰਦਾ ਸੀ, ਪਰਿਵਾਰ ਦੇ ਨਾਲ ਕੋਈ ਇਹਦਾ ਲਿੰਕ ਨਹੀਂ ਸੀ, ਆਪਣੇ ਪਿੰਡ ਹੀ ਜਾਂਦਾ ਨਹੀਂ ਸੀ। ਇਹਦੀ ਫੈਮਿਲੀ ਦੇ ਜਿਹੜੀ ਇਹਦੀ ਕੋਈ ਪਤਾ ਲੱਗਿਆ ਵੀ ਜਿਹੜੀ ਜ਼ਮੀਨ ਵਗੈਰਾ ਉਹ ਬੱਚਿਆਂ ਬੱਚਿਆਂ ਨਾਂ ਕਰਾ ਚੁੱਕਿਆ। ਇਹ ਆਪਣੇ ਆਪ ਨੂੰ ਸਾਫ਼ ਰੱਖੇ ਕਰਕੇ ਠੱਗੀਆਂ ਠੋਰੀਆਂ ਮਾਰਦਾ।
ਅਹ ਕਿੰਨੇ ਕੁ ਅਮਾਉਂਟ ਦੀ ਠੱਗੀ ਮਾਰ ਚੁੱਕੇ ਜੀ ਹੁਣ ਤੱਕ?
ਇਹਦੇ ਬਾਰੇ ਤਫਤੀਸ਼ ਦਾ ਪਾਰਟ ਆ, ਉਹ ਤੁਸੀਂ ਜਿੰਨਾ ਵੀ ਫਿਲਹਾਲ ਚੈੱਕ ਕਰਕੇ ਦੱਸਾਂਗੇ।
ਅਦਾਲਤ ਪੇਸ਼ ਕਰਤਾ ਜੀ?
ਨਹੀਂ ਜੀ, ਇਹਨੂੰ ਅਸੀਂ ਅੱਜ ਮੁੱਖ ਅਫਸਰ ਥਾਣਾ ਅਮਲੋਹ ਦੇ ਹਵਾਲੇ ਕੀਤਾ। ਇਸ ਤੋਂ ਬਾਅਦ ਇਹਨੂੰ ਜਿਹੜਾ ਕੱਲ੍ਹ ਪੇਸ਼ ਅਦਾਲਤ ਕੀਤਾ ਜਾਊਗਾ। ਜਿਹੜਾ ਦੂਜਾ ਮੁਕੱਦਮਾ ਇੱਕ ਸੌ ਸਤਾਹਠ ਬਟਾ ਪੱਚੀ ਆ, ਉਹਦੇ 'ਚ ਵੀ ਇਹਦੀ ਜਿਹੜੀ ਗ੍ਰਿਫਤਾਰੀ ਪਾਈ ਜਾਊਗੀ। ਮੈਂ inspector Kulwant Singh, incharge P O staff fatehgarh Sahib। ਇੱਕ ਦੋਸ਼ੀ ਮੁਕੱਦਮਾ ਨੰਬਰ ਇੱਕ ਸੌ ਛੇ ਬਟੇ ਉੱਨੀ, ਚਾਰ ਸੌ ਨੌ ਅਤੇ ਤੇਰ੍ਹਾਂ ਦੀ ਦੋ ਪੀ ਸੀ ਐਕਟ ਥਾਣਾ ਅਮਲੋਹ ਵਿੱਚ ਜਿਹੜਾ ਭਗੌੜਾ ਚੱਲ ਰਿਹਾ ਸੀ। ਇਹ ਮਿਤੀ ਸੱਤ ਸੱਤ ਪੱਚੀ ਤੋਂ ਇਸ ਮੁਕੱਦਮੇ 'ਚ ਭਗੌੜਾ ਸੀ। ਇਹਦੇ ਖਿਲਾਫ ਇੱਕ ਹੋਰ ਵੀ ਚਾਰ ਸੌ ਵੀਹ ਦਾ ਮੁਕੱਦਮਾ ਜਿਹੜਾ ਇੱਕ ਸੌ ਸਤਾਹਠ ਬਟੇ ਪੱਚੀ ਥਾਣਾ ਅਮਲੋਹ ਵਿੱਚ ਦਰਜ ਹੈ। ਇਹ ਲੋਕਾਂ ਦੇ ਖਿਲਾਫ ਦੇ ਪੈਸੇ ਪੂਸੇ ਲੈ ਕੇ ਕੰਬਾਈਨਾਂ ਵਗੈਰਾ ਦਵਾ ਕੇ ਉੱਧਰ ਕਰਨਾਟਕਾ ਸਾਈਡ ਲੈ ਜਾਂਦਾ ਸੀ, ਉੱਥੋਂ ਲੋਨ ਲੂਨ ਕਰਾ ਦਿੰਦਾ ਸੀ, ਉੱਥੇ ਵੀ ਗਾਹਾਂ ਵੇਚ ਵੂਚ ਦਿੰਦਾ ਸੀ। ਇੱਦਾਂ ਦੀਆਂ ਠੱਗੀਆਂ ਚੋਰੀ ਮਾਰਦਾ ਸੀ। ਇਹਦੇ ਬਾਰੇ ਤਫਤੀਸ਼ ਚੱਲ ਰਹੀ ਹੈ। ਕੁਛ ਹੋਰ ਵੀ ਸਾਡੇ ਕੋਲ ਜਿਹੜੀਆਂ ਥਾਣਾ ਅਮਲੋਹ ਵਿਖੇ ਦਰਖਾਸਤਾਂ ਕੰਪਲੇਂਟਾਂ ਇਹਦੇ ਖਿਲਾਫ ਆਈਆਂ ਹੋਈਆਂ, ਉਹ ਬਾਕੀ ਤਫਤੀਸ਼ ਦਾ ਪਾਰਟ ਆ, ਤੁਹਾਨੂੰ ਬਾਅਦ ਦੱਸਾਂਗੇ।
ਕਿਸ ਤਰ੍ਹਾਂ ਇਸ ਨੂੰ ਕਾਬੂ ਕੀਤਾ ਗਿਆ ਜੀ? ਕਿੰਨੇ ਕੁ ਮੁਸ਼ੱਕਤ ਤੱਕ ਤੁਹਾਨੂੰ
ਇਹ ਜਿਹੜਾ ਕੁਲਦੀਪ ਸਿੰਘ ਪੁੱਤਰ ਸਾਧੂ ਸਿੰਘ ਪਿੰਡ ਭਰਪੂਰਗੜ੍ਹ ਦਾ ਰਹਿਣ ਵਾਲਾ। ਇਹ ਆਪਣੇ ਭਾਣਜੇ ਦੇ ਵਿਆਹ 'ਚ ਬੁੱਗਾ ਖੁਰਦ ਆਇਆ ਸੀ। ਇਹ ਕਿਤੇ ਬਰਾਤ ਨੂੰ ਜਾ ਰਿਹਾ ਸੀ ਆਪਣੇ ਨਾਭਾ। ਅਸੀਂ ਕਿਤੇ ਰੋਟੀ ਦੇ ਪੁਲਾਂ 'ਤੇ ਇਹਨੂੰ ਉੱਥੋਂ ਨਾਭੇ ਤੋਂ ਜਿਹੜਾ ਗ੍ਰਿਫਤਾਰ ਕੀਤਾ। ਇਹ ਬਾਹਰ ਕਿਤੇ ਕਰਨਾਟਕਾ ਦੇ ਵਿੱਚ ਰਹਿੰਦਾ ਸੀ, ਪਰਿਵਾਰ ਦੇ ਨਾਲ ਕੋਈ ਇਹਦਾ ਲਿੰਕ ਨਹੀਂ ਸੀ, ਆਪਣੇ ਪਿੰਡ ਹੀ ਜਾਂਦਾ ਨਹੀਂ ਸੀ। ਇਹਦੀ ਫੈਮਿਲੀ ਦੇ ਜਿਹੜੀ ਇਹਦੀ ਪਤਾ ਲੱਗਿਆ ਵੀ ਜਿਹੜੀ ਜ਼ਮੀਨ ਵਗੈਰਾ ਉਹ ਬੱਚਿਆਂ ਬੱਚਿਆਂ ਨਾਂ ਕਰਾ ਚੁੱਕਿਆ। ਇਹ ਆਪਣੇ ਆਪ ਨੂੰ ਸਾਫ਼ ਰੱਖੇ ਕਰਕੇ ਠੱਗੀਆਂ ਠੋਰੀਆਂ ਮਾਰਦਾ।
ਅ, ਕਿੰਨੇ ਕੁ ਅਮਾਉਂਟ ਦੀ ਠੱਗੀ ਮਾਰ ਚੁੱਕਾ ਜੀ ਹੁਣ ਤੱਕ?
ਇਹਦੇ ਬਾਰੇ ਤਫਤੀਸ਼ ਦਾ ਪਾਰਟ ਆ, ਉਹ ਤੁਸੀਂ ਜਿੰਨਾ ਵੀ ਫਿਲਹਾਲ ਚੈੱਕ ਕਰਕੇ ਦੱਸਾਂਗੇ।
ਅਦਾਲਤ ਪੇਸ਼ ਕਰਤੇ?
ਨਹੀਂ ਜੀ, ਇਹਨੂੰ ਅਸੀਂ ਅੱਜ ਮੁੱਖ ਅਫਸਰ ਥਾਣਾ ਅਮਲੋਹ ਦੇ ਹਵਾਲੇ ਕੀਤਾ। ਇਸ ਤੋਂ ਬਾਅਦ ਨੂੰ ਜਿਹੜਾ ਕੱਲ੍ਹ ਪੇਸ਼ ਅਦਾਲਤ ਕੀਤਾ ਜਾਊਗਾ। ਜਿਹੜਾ ਦੂਜਾ ਮੁਕੱਦਮਾ ਇੱਕ ਸੌ ਸਤਾਹਠ ਬਟਾ ਪੱਚੀ ਆ, ਉਹਦੇ 'ਚ ਵੀ ਇਹਦੀ ਜਿਹੜੀ ਗ੍ਰਿਫਤਾਰੀ ਪਾਈ ਜਾਊਗੀ। ਮੈਂ inspector Kulwant Singh, incharge P O staff fatehgarh Sahib. ਇੱਕ ਦੋਸ਼ੀ ਮੁਕੱਦਮਾ ਨੰਬਰ ਇੱਕ ਸੌ ਛੇ ਬਟੇ ਉੱਨੀ, ਚਾਰ ਸੌ ਨੌ ਅਤੇ ਤੇਰ੍ਹਾਂ ਦੀ ਦੋ ਪੀ ਸੀ ਐਕਟ ਥਾਣਾ ਅਮਲੋਹ ਵਿੱਚ ਜਿਹੜਾ ਭਗੌੜਾ ਚੱਲ ਰਿਹਾ ਸੀ। ਇਹ ਮਿਤੀ ਸੱਤ ਸੱਤ ਪੱਚੀ ਤੋਂ ਇਸ ਮੁਕੱਦਮੇ 'ਚ ਭਗੌੜਾ ਸੀ। ਇਹਦੇ ਖਿਲਾਫ ਇੱਕ ਹੋਰ ਵੀ ਚਾਰ ਸੌ ਵੀਹ ਦਾ ਮੁਕੱਦਮਾ ਜਿਹੜਾ ਇੱਕ ਸੌ ਸਤਾਹਠ ਬਟੇ ਪੱਚੀ ਥਾਣਾ ਅਮਲੋਹ ਵਿੱਚ ਦਰਜ ਹੈ। ਇਹ ਲੋਕਾਂ ਦੇ ਖਿਲਾਫ ਦੇ ਪੈਸੇ ਪੂਸੇ ਲੈ ਕੇ ਕੰਬਾਈਨਾਂ ਵਗੈਰਾ ਦਵਾ ਕੇ ਉੱਧਰ ਕਰਨਾਟਕਾ ਸਾਈਡ ਲੈ ਜਾਂਦਾ ਸੀ, ਉੱਥੋਂ ਲੋਨ ਲੋਨ ਕਰਾ ਦਿੰਦਾ ਸੀ, ਉੱਥੇ ਵੀ ਗਾਹਾਂ ਵੇਚ ਵੂਚ ਦਿੰਦਾ ਸੀ। ਇੱਦਾਂ ਦੀਆਂ ਠੱਗੀਆਂ ਚੋਰੀ ਮਾਰਦਾ ਸੀ। ਇਹਦੇ ਬਾਰੇ ਤਫਤੀਸ਼ ਚੱਲ ਰਹੀ ਹੈ। ਕੁਛ ਹੋਰ ਵੀ ਸਾਡੇ ਕੋਲ ਜਿਹੜੀਆਂ ਥਾਣਾ ਅਮਲੋਹ ਵਿਖੇ ਦਰਖਾਸਤਾਂ ਕੰਪਲੇਂਟਾਂ ਇਹਦੇ ਖਿਲਾਫ ਆਈਆਂ ਹੋਈਆਂ, ਉਹ ਬਾਕੀ ਤਫਤੀਸ਼ ਦਾ ਪਾਰਟ ਆ, ਤੁਹਾਨੂੰ ਬਾਅਦ ਦੱਸਾਂਗਾ।
ਕਿਸ ਤਰ੍ਹਾਂ ਇਸ ਨੂੰ ਕਾਬੂ ਕੀਤਾ ਗਿਆ ਜੀ? ਕਿੰਨੇ ਕੁ ਮੁਸ਼ੱਕਤ ਤੱਕ ਤੁਹਾਨੂੰ ਲੱਗੀ?
ਇਹ ਜਿਹੜਾ ਕੁਲਦੀਪ ਸਿੰਘ ਪੁੱਤਰ ਸਾਧੂ ਸਿੰਘ ਪਿੰਡ ਭਰਪੂਰਗੜ੍ਹ ਦਾ ਰਹਿਣ ਵਾਲਾ, ਇਹ ਆਪਣੇ ਭਾਣਜੇ ਦੇ ਵਿਆਹ 'ਚ ਬੁੱਗਾ ਖੁਰਦ ਆਇਆ ਸੀ। ਇਹ ਕਿਤੇ ਬਰਾਤ ਨੂੰ ਜਾ ਰਿਹਾ ਸੀ ਆਪਣੇ ਨਾਭਾ। ਅਸੀਂ ਕਿਤੇ ਰੋਟੀ ਦੇ ਪੁਲਾਂ 'ਤੇ ਇਹਨੂੰ ਉੱਥੋਂ ਨਾਭੇ ਤੋਂ ਜਿਹੜਾ ਗ੍ਰਿਫਤਾਰ ਕੀਤਾ। ਇਹ ਬਾਹਰ ਕਿਤੇ ਕਰਨਾਟਕਾ ਦੇ ਵਿੱਚ ਰਹਿੰਦਾ ਸੀ, ਪਰਿਵਾਰ ਦੇ ਨਾਲ ਕੋਈ ਇਹਦਾ ਲਿੰਕ ਨਹੀਂ ਸੀ, ਆਪਣੇ ਪਿੰਡ ਹੀ ਜਾਂਦਾ ਨਹੀਂ ਸੀ। ਇਹਦੀ ਫੈਮਿਲੀ ਦੇ ਜਿਹੜੀ ਇਹਦੀ ਪਤਾ ਲੱਗਿਆ ਵੀ ਜਿਹੜੀ ਜ਼ਮੀਨ ਵਗੈਰਾ ਉਹ ਬੱਚਿਆਂ ਬੱਚਿਆਂ ਨਾਂ ਕਰਾ ਚੁੱਕਿਆ। ਇਹ ਆਪਣੇ ਆਪ ਨੂੰ ਸਾਫ਼ ਰੱਖੇ ਕਰਕੇ ਠੱਗੀਆਂ ਠੋਰੀਆਂ ਮਾਰਦਾ।
ਅ, ਕਿੰਨੇ ਕੁ ਅਮਾਉਂਟ ਦੀ ਠੱਗੀ ਮਾਰ ਚੁੱਕਾ ਜੀ ਹੁਣ ਤੱਕ?
ਇਹਦੇ ਬਾਰੇ ਤਫਤੀਸ਼ ਦਾ ਪਾਰਟ ਆ, ਉਹ ਤੁਸੀਂ ਜਿੰਨਾ ਵੀ ਫਿਲਹਾਲ ਚੈੱਕ ਕਰਕੇ ਦੱਸਾਂਗੇ।
ਅਦਾਲਤ ਪੇਸ਼ ਕਰਤੇ?
ਨਹੀਂ ਜੀ, ਇਹਨੂੰ ਅਸੀਂ ਅੱਜ ਮੁੱਖ ਅਫਸਰ ਥਾਣਾ ਅਮਲੋਹ ਦੇ ਹਵਾਲੇ ਕੀਤਾ। ਇਸ ਤੋਂ ਬਾਅਦ ਨੂੰ ਜਿਹੜਾ ਕੱਲ੍ਹ ਪੇਸ਼ ਅਦਾਲਤ ਕੀਤਾ ਜਾਊਗਾ। ਜਿਹੜਾ ਦੂਜਾ ਮੁਕੱਦਮਾ ਇੱਕ ਸੌ ਸਤਾਹਠ ਬਟਾ ਪੱਚੀ ਆ, ਉਹਦੇ 'ਚ ਵੀ ਇਹਦੀ ਜਿਹੜੀ ਗ੍ਰਿਫਤਾਰੀ ਪਾਈ ਜਾਊਗੀ। ਮੈਂ inspector Kulwant Singh, incharge P O staff fatehgarh Sahib. ਇੱਕ ਦੋਸ਼ੀ ਮੁਕੱਦਮਾ ਨੰਬਰ ਇੱਕ ਸੌ ਛੇ ਬਟੇ ਉੱਨੀ, ਚਾਰ ਸੌ ਨੌ ਅਤੇ ਤੇਰ੍ਹਾਂ ਦੀ ਦੋ ਪੀ ਸੀ ਐਕਟ ਥਾਣਾ ਅਮਲੋਹ ਵਿੱਚ ਜਿਹੜਾ ਭਗੌੜਾ ਚੱਲ ਰਿਹਾ ਸੀ। ਇਹ ਮਿਤੀ ਸੱਤ ਸੱਤ ਪੱਚੀ ਤੋਂ ਇਸ ਮੁਕੱਦਮੇ 'ਚ ਭਗੌੜਾ ਸੀ। ਇਹਦੇ ਖਿਲਾਫ ਇੱਕ ਹੋਰ ਵੀ ਚਾਰ ਸੌ ਵੀਹ ਦਾ ਮੁਕੱਦਮਾ ਜਿਹੜਾ ਇੱਕ ਸੌ ਸਤਾਹਠ ਬਟੇ ਪੱਚੀ ਥਾਣਾ ਅਮਲੋਹ ਵਿੱਚ ਦਰਜ ਹੈ। ਇਹ ਲੋਕਾਂ ਦੇ ਖਿਲਾਫ ਦੇ ਪੈਸੇ ਪੂਸੇ ਲੈ ਕੇ ਕੰਬਾਈਨਾਂ ਵਗੈਰਾ ਦਵਾ ਕੇ ਉੱਧਰ ਕਰਨਾਟਕਾ ਸਾਈਡ ਲੈ ਜਾਂਦਾ ਸੀ, ਉੱਥੋਂ ਲੋਨ ਲੋਨ ਕਰਾ ਦਿੰਦਾ ਸੀ, ਉੱਥੇ ਵੀ ਗਾਹਾਂ ਵੇਚ ਵੂਚ ਦਿੰਦਾ ਸੀ। ਇੱਦਾਂ ਦੀਆਂ ਠੱਗੀਆਂ ਚੋਰੀ ਮਾਰਦਾ ਸੀ। ਇਹਦੇ ਬਾਰੇ ਤਫਤੀਸ਼ ਚੱਲ ਰਹੀ ਹੈ। ਕੁਛ ਹੋਰ ਵੀ ਸਾਡੇ ਕੋਲ ਜਿਹੜੀਆਂ ਥਾਣਾ ਅਮਲੋਹ ਵਿਖੇ ਦਰਖਾਸਤਾਂ ਕੰਪਲੇਂਟਾਂ ਇਹਦੇ ਖਿਲਾਫ ਆਈਆਂ ਹੋਈਆਂ, ਉਹ ਬਾਕੀ ਤਫਤੀਸ਼ ਦਾ ਪਾਰਟ ਆ, ਤੁਹਾਨੂੰ ਬਾਅਦ ਦੱਸਾਂਗਾ।
ਕਿਸ ਤਰ੍ਹਾਂ ਇਸ ਨੂੰ ਕਾਬੂ ਕੀਤਾ ਗਿਆ ਜੀ? ਕਿੰਨੇ ਕੁ ਮੁਸ਼ੱਕਤ ਤੱਕ ਤੁਹਾਨੂੰ ਲੱਗੀ?
ਇਹ ਜਿਹੜਾ ਕੁਲਦੀਪ ਸਿੰਘ ਪੁੱਤਰ ਸਾਧੂ ਸਿੰਘ ਪਿੰਡ ਭਰਪੂਰਗੜ੍ਹ ਦਾ ਰਹਿਣ ਵਾਲਾ। ਇਹ ਆਪਣੇ ਭਾਣਜੇ ਦੇ ਵਿਆਹ 'ਚ ਬੁੱਗਾ ਖੁਰਦ ਆਇਆ ਸੀ। ਇਹ ਕਿਤੇ ਬਰਾਤ ਨੂੰ ਜਾ ਰਿਹਾ ਸੀ ਆਪਣੇ ਨਾਭਾ। ਅਸੀਂ ਕਿਤੇ ਰੋਟੀ ਦੇ ਪੁਲਾਂ 'ਤੇ ਇਹਨੂੰ ਉੱਥੋਂ ਨਾਭੇ ਤੋਂ ਜਿਹੜਾ ਗ੍ਰਿਫਤਾਰ ਕੀਤਾ। ਇਹ ਬਾਹਰ ਕਿਤੇ ਕਰਨਾਟਕਾ ਦੇ ਵਿੱਚ ਰਹਿੰਦਾ ਸੀ, ਪਰਿਵਾਰ ਦੇ ਨਾਲ ਕੋਈ ਇਹਦਾ ਲਿੰਕ ਨਹੀਂ ਸੀ, ਆਪਣੇ ਪਿੰਡ ਹੀ ਜਾਂਦਾ ਨਹੀਂ ਸੀ। ਇਹਦੀ ਫੈਮਿਲੀ ਦੇ ਜਿਹੜੀ ਇਹਦੀ ਕੋਈ ਪਤਾ ਲੱਗਿਆ ਵੀ ਜਿਹੜੀ ਜ਼ਮੀਨ ਵਗੈਰਾ ਹੈ ਉਹ ਬੱਚਿਆਂ ਬੱਚਿਆਂ ਨਾਂ ਕਰਾ ਚੁੱਕਿਆ। ਇਹ ਆਪਣੇ ਆਪ ਨੂੰ ਸਾਫ਼ ਰੱਖੇ ਕਰਕੇ ਠੱਗੀਆਂ ਠੋਰੀਆਂ ਮਾਰਦਾ।
ਅ, ਕਿੰਨੇ ਕੁ ਅਮਾਉਂਟ ਦੀ ਠੱਗੀ ਮਾਰ ਚੁੱਕਾ ਜੀ ਹੁਣ ਤੱਕ?
ਇਹਦੇ ਬਾਰੇ ਤਫਤੀਸ਼ ਦਾ ਪਾਰਟ ਆ, ਉਹ ਤੁਸੀਂ ਜਿੰਨਾ ਵੀ ਫਿਲਹਾਲ ਚੈੱਕ ਕਰਕੇ ਦੱਸਾਂਗੇ।
ਅਦਾਲਤ ਪੇਸ਼ ਕਰਤੇ?
ਨਹੀਂ ਜੀ, ਇਹਨੂੰ ਅਸੀਂ ਅੱਜ ਮੁੱਖ ਅਫਸਰ ਥਾਣਾ ਅਮਲੋਹ ਦੇ ਹਵਾਲੇ ਕੀਤਾ। ਇਸ ਤੋਂ ਬਾਅਦ ਨੂੰ ਜਿਹੜਾ ਕੱਲ੍ਹ ਪੇਸ਼ ਅਦਾਲਤ ਕੀਤਾ ਜਾਊਗਾ। ਜਿਹੜਾ ਦੂਜਾ ਮੁਕੱਦਮਾ ਇੱਕ ਸੌ ਸਤਾਹਠ ਬਟਾ ਪੱਚੀ ਆ, ਉਹਦੇ 'ਚ ਵੀ ਇਹਦੀ ਜਿਹੜੀ ਗ੍ਰਿਫਤਾਰੀ ਪਾਈ ਜਾਊਗੀ। ਮੈਂ inspector Kulwant Singh, incharge P O staff fatehgarh Sahib. ਇੱਕ ਦੋਸ਼ੀ ਮੁਕੱਦਮਾ ਨੰਬਰ ਇੱਕ ਸੌ ਛੇ ਬਟੇ ਉੱਨੀ, ਚਾਰ ਸੌ ਨੌ ਅਤੇ ਤੇਰ੍ਹਾਂ ਦੀ ਦੋ ਪੀ ਸੀ ਐਕਟ ਥਾਣਾ ਅਮਲੋਹ ਵਿੱਚ ਜਿਹੜਾ ਭਗੌੜਾ ਚੱਲ ਰਿਹਾ ਸੀ। ਇਹ ਮਿਤੀ ਸੱਤ ਸੱਤ ਪੱਚੀ ਤੋਂ ਇਸ ਮੁਕੱਦਮੇ 'ਚ ਭਗੌੜਾ ਸੀ। ਇਹਦੇ ਖਿਲਾਫ ਇੱਕ ਹੋਰ ਵੀ ਚਾਰ ਸੌ ਵੀਹ ਦਾ ਮੁਕੱਦਮਾ ਜਿਹੜਾ ਇੱਕ ਸੌ ਸਤਾਹਠ ਬਟੇ ਪੱਚੀ ਥਾਣਾ ਅਮਲੋਹ ਵਿੱਚ ਦਰਜ ਹੈ। ਇਹ ਲੋਕਾਂ ਦੇ ਖਿਲਾਫ ਦੇ ਪੈਸੇ ਪੂਸੇ ਲੈ ਕੇ ਕੰਬਾਈਨਾਂ ਵਗੈਰਾ ਦਵਾ ਕੇ ਉੱਧਰ ਕਰਨਾਟਕਾ ਸਾਈਡ ਲੈ ਜਾਂਦਾ ਸੀ, ਉੱਥੋਂ ਲੋਨ ਲੂਨ ਕਰਾ ਦਿੰਦਾ ਸੀ, ਉੱਥੇ ਵੀ ਗਾਹਾਂ ਵੇਚ ਵੂਚ ਦਿੰਦਾ ਸੀ। ਇੱਦਾਂ ਦੀਆਂ ਠੱਗੀਆਂ ਚੋਰੀ ਮਾਰਦਾ ਸੀ। ਇਹਦੇ ਬਾਰੇ ਤਫਤੀਸ਼ ਚੱਲ ਰਹੀ ਹੈ। ਕੁਛ ਹੋਰ ਵੀ ਸਾਡੇ ਕੋਲ ਜਿਹੜੀਆਂ ਥਾਣਾ ਅਮਲੋਹ ਵਿਖੇ ਦਰਖਾਸਤਾਂ ਕੰਪਲੇਂਟਾਂ ਇਹਦੇ ਖਿਲਾਫ ਆਈਆਂ ਹੋਈਆਂ, ਉਹ ਬਾਕੀ ਤਫਤੀਸ਼ ਦਾ ਪਾਰਟ ਆ, ਤੁਹਾਨੂੰ ਬਾਅਦ ਦੱਸਾਂਗਾ।
ਕਿਸ ਤਰ੍ਹਾਂ ਇਸ ਨੂੰ ਕਾਬੂ ਕੀਤਾ ਗਿਆ ਜੀ? ਕਿੰਨੇ ਕੁ ਮੁਸ਼ੱਕਤ ਤੱਕ ਤੁਹਾਨੂੰ ਲੱਗੀ?
ਇਹ ਜਿਹੜਾ ਕੁਲਦੀਪ ਸਿੰਘ ਪੁੱਤਰ ਸਾਧੂ ਸਿੰਘ ਪਿੰਡ ਭਰਪੂਰਗੜ੍ਹ ਦਾ ਰਹਿਣ ਵਾਲਾ, ਇਹ ਆਪਣੇ ਭਾਣਜੇ ਦੇ ਵਿਆਹ 'ਚ ਬੁੱਗਾ ਖੁਰਦ ਆਇਆ ਸੀ। ਇਹ ਕਿਤੇ ਬਰਾਤ ਨੂੰ ਜਾ ਰਿਹਾ ਸੀ ਆਪਣੇ ਨਾਭਾ। ਅਸੀਂ ਕਿਤੇ ਰੋਟੀ ਦੇ ਪੁਲਾਂ 'ਤੇ ਇਹਨੂੰ ਉੱਥੋਂ ਨਾਭੇ ਤੋਂ ਜਿਹੜਾ ਗ੍ਰਿਫਤਾਰ ਕੀਤਾ। ਇਹ ਬਾਹਰ ਕਿਤੇ ਕਰਨਾਟਕਾ ਦੇ ਵਿੱਚ ਰਹਿੰਦਾ ਸੀ, ਪਰਿਵਾਰ ਦੇ ਨਾਲ ਕੋਈ ਇਹਦਾ ਲਿੰਕ ਨਹੀਂ ਸੀ, ਆਪਣੇ ਪਿੰਡ ਹੀ ਜਾਂਦਾ ਨਹੀਂ ਸੀ। ਇਹਦੀ ਫੈਮਿਲੀ ਦੇ ਜਿਹੜੀ ਇਹਦੀ ਕੋਈ ਪਤਾ ਲੱਗਿਆ ਵੀ ਜਿਹੜੀ ਜ਼ਮੀਨ ਵਗੈਰਾ ਹੈ ਉਹ ਬੱਚਿਆਂ ਬੱਚਿਆਂ ਨਾਂ ਕਰਾ ਚੁੱਕਿਆ। ਇਹ ਆਪਣੇ ਆਪ ਨੂੰ ਸਾਫ਼ ਰੱਖੇ ਕਰਕੇ ਠੱਗੀਆਂ ਠੋਰੀਆਂ ਮਾਰਦਾ।
ਅ, ਕਿੰਨੇ ਕੁ ਅਮਾਉਂਟ ਦੀ ਠੱਗੀ ਮਾਰ ਚੁੱਕਾ ਜੀ ਹੁਣ ਤੱਕ?
ਇਹਦੇ ਬਾਰੇ ਤਫਤੀਸ਼ ਦਾ ਪਾਰਟ ਆ, ਉਹ ਤੁਸੀਂ ਜਿੰਨਾ ਵੀ ਫਿਲਹਾਲ ਚੈੱਕ ਕਰਕੇ ਦੱਸਾਂਗੇ।
ਅਦਾਲਤ ਪੇਸ਼ ਕਰਤੇ?
ਨਹੀਂ ਜੀ, ਇਹਨੂੰ ਅਸੀਂ ਅੱਜ ਮੁੱਖ ਅਫਸਰ ਥਾਣਾ ਅਮਲੋਹ ਦੇ ਹਵਾਲੇ ਕੀਤਾ। ਇਸ ਤੋਂ ਬਾਅਦ ਨੂੰ ਜਿਹੜਾ ਕੱਲ੍ਹ ਪੇਸ਼ ਅਦਾਲਤ ਕੀਤਾ ਜਾਊਗਾ। ਜਿਹੜਾ ਦੂਜਾ ਮੁਕੱਦਮਾ ਇੱਕ ਸੌ ਸਤਾਹਠ ਬਟਾ ਪੱਚੀ ਆ, ਉਹਦੇ 'ਚ ਵੀ ਇਹਦੀ ਜਿਹੜੀ ਗ੍ਰਿਫਤਾਰੀ ਪਾਈ ਜਾਊਗੀ।